ਮਹਿਜ਼ ਤਿੰਨ ਦਿਨ ਪਹਿਲਾਂ ਉਦਘਾਟਨ ਕੀਤੇ ਬ੍ਰਿਜ ਦੇ ਵਿੱਚ ਦਰਾਰਾਂ ਵੀ ਆ ਗਈਆਂ। ਮਾਮਲਾ ਬਿਹਾਰ ਦੀ ਰਾਜਧਾਨੀ ਪਟਨਾ ਦਾ ਹੈ, ਜਿੱਥੇ ਨੌਂ ਅਪ੍ਰੈਲ ਨੂੰ ਸੀਐਮ ਨਿਤਿਸ਼ ਕੁਮਾਰ ਦੇ ਵੱਲੋਂ ਇੱਕ ਬ੍ਰਿਜ ਦਾ ਉਦਘਾਟਨ ਕੀਤਾ ਜਾਂਦਾ ਹੈ। ਪਟਨਾ ਦੇ ਵਿੱਚ ਜੇਪੀ ਸੇਤੂ, ਜੇਪੀ ਪਥ ਜਿਸ ਨੂੰ ਕਿਹਾ ਗਿਆ, ਇਸ ਦਾ ਇਸ ਬ੍ਰਿਜ ਦਾ ਉਦਘਾਟਨ ਸੀਐਮ ਨਿਤਿਸ਼ ਕੁਮਾਰ ਦੇ ਵੱਲੋਂ ਕੀਤਾ ਜਾਂਦਾ ਹੈ। ਜਿਸ ਸਮੇਂ ਜੋ ਹੈ ਉਦਘਾਟਨ ਕੀਤਾ ਗਿਆ, ਦੋ ਉਪ ਮੁੱਖ ਮੰਤਰੀ ਜੋ ਨੇ ਬਿਹਾਰ ਦੇ, ਉਹ ਵੀ ਮੌਜੂਦ ਸਨ, ਪਰ ਉਸੇ ਸਮੇਂ ਤੋਂ ਬਾਅਦ ਇਸ ਬ੍ਰਿਜ ਨੂੰ ਲੋਕਾਰਪਣ ਕੀਤਾ ਗਿਆ ਤਾਂ ਕਿ ਲੋਕ ਇਸ ਬ੍ਰਿਜ ਦਾ ਜੋ ਹੈ ਫਾਇਦਾ ਉਠਾ ਸਕਣ, ਤੇ ਹੁਣ ਤਿੰਨ ਦਿਨਾਂ ਬਾਅਦ ਹੀ ਇਸ ਬ੍ਰਿਜ ਦੇ ਵਿੱਚ ਦਰਾਰਾਂ ਸਾਹਮਣੇ ਆ ਰਹੀਆਂ ਨੇ। ਇੱਕ ਵੀਡੀਓ ਸਾਹਮਣੇ ਆਇਆ ਹੈ ਜਿਸ ਵਿੱਚ ਅਸੀਂ ਆਸਾਨੀ ਨਾਲ ਜੋ ਹੈ ਉਹ ਦਰਾਰਾਂ ਬ੍ਰਿਜ ਦੇ ਉੱਪਰ ਦੇਖ ਸਕਦੇ ਹਾਂ, ਤੇ ਇਹ ਸਵਾਲ ਖੜਾ ਕਰਦਾ ਹੈ ਕਿ ਇਲੈਕਸ਼ਨਾਂ ਦੀ ਜਲਦਬਾਜ਼ੀ ਦੇ ਵਿੱਚ ਨਿਤਿਸ਼ ਕੁਮਾਰ ਦੇ ਵੱਲੋਂ ਇਸ ਨੂੰ ਜਲਦੀ ਖਤਮ ਕੀਤਾ ਗਿਆ ਕੀ? ਕਿਉਂਕਿ ਦੱਸ ਦਈਏ ਕਿ ਇਸੇ ਸਾਲ ਦੇ ਅਖੀਰ ਵਿੱਚ ਬਿਹਾਰ 'ਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਜਿਸ ਨੂੰ ਲੈ ਕੇ ਨਿਤਿਸ਼ ਕੁਮਾਰ ਦੇ ਵੱਲੋਂ ਤਿਆਰੀਆਂ ਤਾਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਪਰ ਇਹ ਵੀਡੀਓ ਸਾਹਮਣੇ ਆਈ ਹੈ ਜੋ ਸਵਾਲ ਖੜੇ ਕਰਦੀ ਹੈ ਕਿ ਜਲਦਬਾਜ਼ੀ ਦੇ ਵਿੱਚ ਪੁਲ ਨੂੰ ਲੋਕਾਰਪਣ ਕੀਤਾ ਗਿਆ, ਪਰ ਇਸ ਦੇ ਸੇਫਟੀ ਚੈੱਕ ਵੀ ਨਹੀਂ ਕੀਤਾ ਗਿਆ। ਸੋ ਅਹਿਮ ਖਬਰ ਹੈ ਬਿਹਾਰ ਦੀ ਰਾਜਧਾਨੀ ਪਟਨਾ ਦੀ, ਜਿੱਥੇ ਇੱਕ ਬ੍ਰਿਜ ਬਣਾਇਆ ਜਾਂਦਾ ਹੈ। ਦੱਸ ਦਈਏ ਕਿ ਤਿੰਨ ਹਜ਼ਾਰ ਅੱਠ ਸੌ ਇਕੱਤੀ ਕਰੋੜ ਦੀ ਲਾਗਤ ਦੇ ਨਾਲ ਇਹ ਬ੍ਰਿਜ ਜੋ ਹੈ ਉਹ ਤਿਆਰ ਹੁੰਦਾ ਹੈ, ਪਰ ਕਰੋੜਾਂ ਰੁਪਏ, ਹਜ਼ਾਰਾਂ ਕਰੋੜਾਂ ਰੁਪਏ ਖਰਚਣ ਦੇ ਬਾਵਜੂਦ ਵੀ ਬ੍ਰਿਜ ਦੇ ਵਿੱਚ ਇਸ ਤਰ੍ਹਾਂ ਤਰੇੜਾਂ ਆਉਣੀਆਂ, ਦਰਾੜਾਂ ਆਉਣੀਆਂ ਸਰਕਾਰ ਤੇ ਸਵਾਲ ਜ਼ਰੂਰ ਖੜੇ ਕਰਦਾ ਹੈ ਕਿ ਸਰਕਾਰ ਦੀ ਅਣਗਹਿਲੀ ਕਿੰਨੀ ਵੱਡੀ ਹੋ ਸਕਦੀ ਹੈ। ਕੋਈ ਵੱਡਾ ਹਾਦਸਾ ਵੀ ਜੋ ਹੈ ਉਹ ਇਸ ਬ੍ਰਿਜ ਤੇ ਹੋ ਸਕਦਾ ਹੈ।